ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 12ਵੀਂ ਜਮਾਤ 2025 ਦਾ ਨਤੀਜਾ ਐਲਾਨਿਆ ਗਿਆ। ਇਸ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੇ ਵਿਦਿਆਰਥੀਆਂ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ। 10ਵੀਂ ਜਮਾਤ ਵਿੱਚੋਂ ਰੋਨਿਤ ਕੁਮਾਰ ਨੇ ਪਹਿਲਾ ਸਥਾਨ, ਅਰੁਣ ਰੰਧਾਵਾ ਨੇ ਦੂਸਰਾ ਸਥਾਨ ਅਤੇ ਹਰਮੀਤ ਨੇ ਤੀਸਰਾ ਸਥਾਨ ਪ੍ਰਾਪਤ ਕੀਤਾ। ਇਸੇ ਤਰ੍ਹਾਂ ਸਾਇੰਸ ਗਰੁੱਪ ਵਿੱਚੋਂ ਜੌਨਸਨ ਪਹਿਲੇ ਸਥਾਨ ਤੇ, ਕਮਲਪ੍ਰੀਤ ਸਿੰਘ ਦੂਸਰੇ ਸਥਾਨ ਤੇ, ਸੁਖਵਿੰਦਰ ਸਿੰਘ ਤੀਸਰੇ ਸਥਾਨ ਤੇ ਰਹੇ। ਕਾਮਰਸ ਗਰੁੱਪ ਵਿੱਚੋਂ ਸਿਮਰਨਜੋਤ ਸਿੰਘ ਪਹਿਲੇ ਸਥਾਨ ਤੇ, ਸਤਵੀਰ ਸਿੰਘ ਦੂਸਰੇ ਸਥਾਨ ਤੇ ਅਤੇ ਮੋਹਿਤ ਹੀਰ ਤੀਸਰੇ ਸਥਾਨ ਤੇ ਰਹੇ। ਆਰਟਸ ਗਰੁੱਪ ਵਿੱਚੋਂ ਗੁਰ ਅੰਮ੍ਰਿਤ ਸਿੰਘ ਜੰਡੂ ਨੇ ਪਹਿਲਾ ਸਥਾਨ, ਇੰਦਰਜੀਤ ਸਿੰਘ ਨੇ ਦੂਸਰਾ ਸਥਾਨ, ਹਰਮਨ ਸਿੰਘ ਨੇ ਤੀਸਰਾ ਸਥਾਨ ਹਾਸਲ ਕੀਤਾ। ਇਸੇ ਤਰ੍ਹਾਂ ਵੋਕੇਸ਼ਨਲ ਗਰੁੱਪ ਵਿੱਚੋਂ ਕਰਨਵੀਰ ਪਹਿਲੇ ਸਥਾਨ ਤੇ, ਨਿਤਿਨ ਸਿੰਘ ਦੂਸਰੇ ਸਥਾਨ ਤੇ, ਹਰਸ਼ਵੀਰ ਤੀਸਰੇ ਸਥਾਨ ਤੇ ਰਹੇ। ਸਾਰੇ ਵਿਦਿਆਰਥੀਆਂ ਨੇ ਆਪਣੀ 12ਵੀਂ ਅਤੇ 10ਵੀਂ ਕਲਾਸ ਪਹਿਲੇ ਦਰਜੇ ਵਿੱਚ ਪਾਸ ਕੀਤੀ। ਪ੍ਰਿੰਸੀਪਲ ਸਰਦਾਰ ਸਤਿੰਦਰਪਾਲ ਸਿੰਘ ਜੀ ਵੱਲੋਂ ਇਹਨਾਂ ਵਿਦਿਆਰਥੀਆਂ ਦਾ ਮੂੰਹ ਮਿੱਠਾ ਕਰਵਾਇਆ ਅਤੇ ਉਹਨਾਂ ਕਿਹਾ ਕਿ ਇਸ ਸਾਰੇ ਨਤੀਜੇ ਪਿੱਛੇ ਸਕੂਲ ਦੇ ਮਿਹਨਤੀ ਸਟਾਫ ਦਾ ਪੂਰਾ ਯੋਗਦਾਨ ਹੈ। ਪ੍ਰਿੰਸੀਪਲ ਵੱਲੋਂ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਵੀ ਮੁਬਾਰਕਬਾਦ ਦਿੱਤੀ ਗਈ।
ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 12ਵੀਂ ਅਤੇ 10ਵੀਂ ਦੇ ਨਤੀਜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਲੜਕਿਆਂ ਦੇ ਬਹੁਤ ਹੀ ਸ਼ਾਨਦਾਰ ਰਿਹਾ। ਇਸ ਵਾਰ 10ਵੀਂ ਦੇ ਵਿੱਚੋਂ ਸਾਡੇ ਰੌਨਿਤ ਕੁਮਾਰ ਜੋ ਵਿਦਿਆਰਥੀ ਸੀਗਾ, ਜੋ ਕਿ ਜੂਡੋ ਅਤੇ ਕਰਾਟੇ ਦਾ ਵੀ ਪਲੇਅਰ ਹੈ, ਉਸ ਨੇ ਜਿਹੜਾ ਹੈ ਸਕੂਲ ਦੇ ਵਿੱਚ ਟੌਪ ਕੀਤਾ ਹੈ ਤੇ ਉਹਦੇ 89% ਨੰਬਰ ਆਏ ਆ ਤੇ ਦੂਸਰੇ ਨੰਬਰ ਤੇ ਅਰੁਣ ਰੰਧਾਵਾ ਰਿਹਾ ਹੈ ਤੇ ਤੀਸਰੇ ਨੰਬਰ ਤੇ ਹਰਮੀਕ ਸਿੰਘ ਜਿਹੜਾ ਰਿਹਾ। ਤੇ ਇਸੇ ਤਰ੍ਹਾਂ 12ਵੀਂ ਦੇ ਵੀ ਬਹੁਤ ਹੀ ਸ਼ਾਨਦਾਰ ਨਤੀਜਾ ਰਿਹਾ। ਉਸ ਦੇ ਵਿੱਚ ਜਿਹੜੀ ਹੈ ਸਾਇੰਸ, ਕਾਮਰਸ ਅਤੇ ਆਰਟਸ ਅਤੇ ਵੋਕੇਸ਼ਨਲ ਮਕੈਨੀਕਲ, ਇਹਨਾਂ ਦੇ ਵੀ ਨਤੀਜੇ ਬਹੁਤ ਹੀ ਸ਼ਾਨਦਾਰ ਰਹੇ। ਸਾਰੇ ਰਿਜ਼ਲਟ ਸਾਡੇ 100% ਰਹੇ ਆ। ਜਿਹੜੀ ਓਵਰਆਲ ਜੋ ਵਿਦਿਆਰਥੀ ਕਾਮਰਸ ਦਾ ਸੀ, ਵਿਦਿਆਰਥੀ ਸਿਮਰਨਜੋਤ ਸਿੰਘ, ਉਸ ਦੇ 88% ਆਏ। ਦੂਸਰੇ ਨੰਬਰ ਦੇ ਉੱਤੇ ਸਤਵੀਰ ਸਿੰਘ, ਉਹ ਵੀ ਕਾਮਰਸ ਦਾ ਹੀ ਵਿਦਿਆਰਥੀ ਸੀ, ਉਹਦੇ 87% ਆਏ ਤੇ ਤੀਸਰੇ ਨੰਬਰ ਤੇ ਜਿਹੜਾ ਹੈ ਆਰਟਸ ਦਾ ਵਿਦਿਆਰਥੀ ਸੀਗਾ, ਜਿਹਨੇ ਓਵਰਆਲ ਜਿਹੜਾ ਥਰਡ ਆਇਆ ਹੈ, ਉਹਦਾ ਨਾਂ ਗੁਰਅਮਰਤ ਸਿੰਘ ਹੈ, ਉਸ ਨੇ 85% ਜਿਹੜੇ ਆ ਨੰਬਰ ਹਾਸਲ ਕੀਤੇ। ਤੋ ਇਸ ਵਾਰ ਦਾ ਨਤੀਜਾ ਬਹੁਤ ਵਧੀਆ ਸੀ। ਇਸ ਦਾ ਸਿਹਰਾ ਸਾਡੇ ਜਿਹੜੇ ਹੈ ਟੀਚਰ ਸਾਹਿਬਾਨ ਨੂੰ ਜਾਂਦਾ ਹੈ। ਉਹਨਾਂ ਦੀ ਗਾਈਡੈਂਸ ਸਦਕਾ ਹੀ ਇਹ ਵਿਦਿਆਰਥੀ ਵਧੀਆ ਨੰਬਰ ਲੈ ਕੇ ਆਏ ਨੇ ਤੇ ਨਤੀਜਾ ਜਿਹੜਾ ਸਾਡਾ 100% ਰਿਹਾ ਹੈ। ਤੇ ਇਹ ਨਾਲ ਦੀ ਨਾਲ ਜਿਹੜੇ ਵਧਾਈ ਦੇ ਪਾਤਰ ਨੇ ਇਹਨਾਂ ਦੇ ਮਾਤਾ ਪਿਤਾ, ਜੋ ਕਿ ਇਹਨਾਂ ਨੂੰ ਤਿਆਰ ਕਰਕੇ ਭੇਜਦੇ ਸੀਗੇ, ਇਹਨਾਂ ਦਾ ਖਿਆਲ ਰੱਖਿਆ, ਤੋ ਉਹ ਵੀ ਵਧਾਈ ਦੇ ਪਾਤਰ ਨੇ। ਤੋ ਮੈਂ ਜਿਹੜਾ ਹੈ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਚੰਗੇ ਭਵਿੱਖ ਲਈ ਇਹ ਜਿਹੜਾ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿੱਚ ਦਾਖਲਾ ਦਵਾਇਆ ਜਾਵੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਕਰਮ ਸਿੰਘ ਜੰਡੂ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਲੜਕੇ ਦਾ ਸਟੂਡੈਂਟ ਹਾਂ। ਮੈਂ ਪਲੱਸ 2 ਦਾ ਸਟੂਡੈਂਟ ਹਾਂ ਤੇ ਮੈਂ ਪਲੱਸ 2 ਵਿੱਚ 85% ਸਕੋਰ ਕੀਤੇ ਹਨ ਤੇ ਇਹ ਸਕੋਰ ਮੇਰੇ ਸਕੂਲ ਦੇ ਟੀਚਰਸ ਦੀ ਹੈਲਪ ਦੇ ਨਾਲ ਆਏ ਨੇ। ਟੀਚਰਸ ਨੇ ਮੇਰੀ ਬਹੁਤ ਹੈਲਪ ਕੀਤੀ ਪੜ੍ਹਾਈ ਦੇ ਵਿੱਚ, ਜਿਸ ਕਰਕੇ ਮੈਂ ਆਪਣੇ ਆਰਟਸ ਦੇ ਵਿੱਚੋਂ 85% ਹਾਸਲ ਕਰ ਸਕਿਆ ਹਾਂ, ਸਕੋਰ ਕਰ ਸਕਿਆ ਹਾਂ। ਤੇ ਮੇਰੇ ਸਕੂਲ ਦਾ ਵਾਤਾਵਰਨ ਵੀ ਬਹੁਤ ਵਧੀਆ ਵਾ। ਇਸ ਲਈ ਮੈਂ ਸਾਰੇ ਸਟੂਡੈਂਟਸ ਨੂੰ ਅਪੀਲ ਕਰਦਾ ਹਾਂ ਕਿ ਉਹ ਸਾਰੇ ਇਸ ਸਕੂਲੇ ਐਡਮਿਸ਼ਨ ਲੈਣ। ਇਸ ਸਕੂਲੇ ਖੇਡਾਂ ਵੀ ਹਨ। ਮੈਂ ਬੈਡਮਿੰਟਨ ਦਾ ਪਲੇਅਰ ਰਹਿ ਚੁੱਕਾ ਹਾਂ ਇਸ ਸਕੂਲੇ ਤੇ ਇਸ ਸਕੂਲੋਂ ਮੈਂ ਆਪਣੇ ਜ਼ੋਨ ਲੈਵਲ ਦੇ ਵਿੱਚੋਂ ਫਸਟ ਰਿਹਾ ਹਾਂ ਬੈਡਮਿੰਟਨ ਦੇ ਵਿੱਚ। Thank you ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿੱਚ ਪੜ੍ਹਦਾ ਸੀ। ਮੈਂ ਕਮਰਸ ਦਾ ਵਿਦਿਆਰਥੀ ਹਾਂ। ਮੇਰਾ ਨਾਮ ਸਿਮਰਜੋਤ ਸਿੰਘ ਹੈ। ਮੈਂ ਕਮਰਸ ਵਿੱਚੋਂ 87% ਸਕੋਰ ਹਾਸਲ ਕੀਤੇ ਹਨ। ਇਹ ਸਕੋਰ ਮੈਂ ਆਪਣੇ ਵਿਦਿਆਰਥੀਆਂ ਦੀ ਗਾਈਡੈਂਸ ਕਰਕੇ, ਇਸ ਸਕੂਲ ਦੇ ਚੰਗੇ ਵਾਤਾਵਰਨ ਕਰਕੇ ਮੈਂ ਹਾਸਲ ਕੀਤੇ ਆ। ਮੈਂ ਆਪ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਵੀ ਇਸ ਸਕੂਲ ਵਿੱਚ ਐਡਮਿਸ਼ਨ ਲਵੋ, ਆਪਣੇ ਚੰਗੇ ਨੰਬਰਾਂ ਨਾਲ ਪਾਸ ਹੋਵੋ ਤੇ ਚੰਗਾ ਆਪਣਾ ਭਵਿੱਖ ਬਣਾਓ। ਇਸ ਸਕੂਲ ਵਿੱਚ ਅੱਗੇ ਖੇਡਾਂ ਵੀ ਹਨ, ਵਿਦਿਆਰਥੀ ਨੇ ਅੱਗੇ ਖੇਡਾਂ ਵੀ ਖੇਡਣੀਆਂ ਹਨ, ਉਹ ਇਸ ਸਕੂਲ ਵਿੱਚ ਆ ਕੇ ਖੇਡਾਂ ਵੀ ਖੇਡ ਸਕਦਾ, ਖੇਡਾਂ ਵਿੱਚ ਭਾਗ ਵੀ ਲੈ ਸਕਦਾ ਹੈ। ਤੇ ਇਸ ਸਕੂਲ ਦਾ ਵਾਤਾਵਰਨ ਤੇ ਇਸ ਸਕੂਲ ਦੇ ਅਧਿਆਪਕ ਬਹੁਤ ਹੀ ਚੰਗੇ ਹਨ, ਜਿਨ੍ਹਾਂ ਨੇ ਆਪਣੀ ਚੰਗੀ ਗਾਈਡੈਂਸ ਨਾਲ ਮੈਨੂੰ ਚੰਗੇ ਨੰਬਰਾਂ ਨਾਲ ਪਾਸ ਕਰਵਾਇਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।